ਚਾਚਾ ਓਏ, ਚਾਚਾ ਚਾਚਾ ਚਾਚਾ, ਪੰਗੀ ਹੋ ਗਿਆ ਭੈਣ ਤੇਰਾ।
ਭਾਂਡਾ ਜਰਾ ਤੂੰ ਫੇਰ ਆ ਗਿਆ ਓਏ, ਕੀ ਹੋ ਗਿਆ?
ਉੱਧਰ ਤਾਂ ਭੈਣ ਦਾ ਯਾਰਾ ਪੁਲਿਸ ਫਿਰਦੀ ਹੈਗੀ ਜੋੜ ਕੇ। ਚਾਚਾ ਓਏ,
ਹਾਂ ਛੜਾ।
ਤੂੰ ਖੇਤਾਂ 'ਚ ਕੀ ਕਰਦਾ ਫਿਰਦਾ?
ਉਹ ਮੈਂ ਗੇੜਾ ਜਿਹਾ ਮਾਰਨ ਆ ਗਿਆ, ਮੈਂ ਉਹ ਖੇਤ ਦੇਖਣ ਆ ਗਿਆ ਯਾਰ।
ਤੇਰਾ ਕਿਹੜਾ ਖੇਤ ਆ ਇੱਥੇ?
ਉਹ ਮੇਰਾ ਖੇਤ ਤਾਂ ਹੈ ਨਹੀਂ, ਉਹੀ ਆ ਗਿਆ ਬਸ ਗੇੜਾ ਜਿਹਾ ਮਾਰਨ। ਮੈਂ ਖੇਤ ਖੂਤ ਦੇਖ ਅੱਗੇ, ਹੋਰ ਤਾਂ ਕੋਈ ਨਹੀਂ ਜੀ ਯਾਰ ਅੱਗੇ ਰਹਿੰਦਾ ਇੰਨੇ ਨਾ ਯਾਰ।
ਠੀਕ ਆ ਫਿਰ ਤਾਂ।
ਉਹ ਘਰੇ ਟਾਈਮ ਪਾਸ ਦਾ ਨਹੀਂ ਹੁੰਦਾ ਯਾਰ। ਅੱਛਾ। ਹਾਂ ਹਾਂ, ਘਰੇ ਆਇਆ ਵੀ ਬਾਕੀ ਲੋਕ ਆ ਬਾਹਲੇ ਆਉਂਦੇ ਆ ਵੀ।
ਠੀਕ ਹੈ,
ਹਾਂ, ਬਾਕੀ ਆਇਆ ਬੈਜੀ ਬਾਹਲੇ ਆ, ਉਹਦਾ ਕਰਕੇ ਮੈਂ ਖੇਤ ਆ ਜਾਂਦਾ। ਇੱਧਰ ਆਏ ਆਗਾ ਵੀ ਖੇਤ ਹੈਗੇ ਖੁੱਲੇ, ਜੇ ਭੱਜਾ ਭੁੱਜਾ ਜਾਊਗਾ ਹੈਂ।
ਠੀਕ ਹੈ।
ਹਾਂ, ਬਾਕੀ ਆਇਆ ਤੁਰਨਾ ਊਂ ਤਾਂ ਔਖਾ, ਪਰ ਪਤਾ ਕੀ ਗੱਲ ਹੋ ਜਾਂਦੀ, ਜਦੋਂ ਕੋਈ ਡਾਂਗ ਵਾਲਾ ਮੰਗਲ ਹੋਵੇ ਨਾ, ਉਦੋਂ ਬੰਦਾ ਬਾਹਲਾ ਭੱਜਦਾ।
ਹੂੰ ਜਿਵੇਂ ਮੈਂ ਆ ਗਿਆ ਨਾ ਤੇਰੇ ਕੋਲ ਲੈ ਕੇ ਆ ਸੰਦ ਜਾ।
ਓਏ ਇਹ ਜਿਹੀ ਨਾ ਨੀ ਮੈਂ ਡਰਦਾ ਡੁਰਦਾ, ਐ ਨੀ ਕਹਿੰਦਾ ਮੈਂ ਤੈਨੂੰ।
ਹੋਰ ਹੋਰ ਕੀ ਕਹਿਣਾ?
ਮੈਂ ਕਹਿੰਦਾ ਜਿਵੇਂ ਹੁਣ ਕੋਈ ਲੜਾਈ ਲੜੂਈ ਹੋ ਗਈ ਹੋਵੇ ਹੈਂ, ਤੇ ਲੜਾਈ 'ਚ ਮੈਂ ਉੱਧਰੋਂ ਪੰਗਾ ਪੁੰਗਾ ਲੈ ਲਾਂ ਹੈਂ, ਤੇ ਅਗਲਾ ਡਾਂਗ ਲੈ ਕੇ ਮੇਰੇ ਮਗਰ ਪੈ ਜਾਣ।
ਹੂੰ ਹਾਂ, ਠੀਕ ਹੈ।
ਇੱਕ ਅੱਧਾ ਨਹੀਂ, ਇੱਕ ਅੱਧੇ ਨੂੰ ਤਾਂ ਮੈਂ ਜਵਾਲ ਨਹੀਂ ਹੈਗਾ ਹੈਂ, ਇੱਕ ਅੱਧੇ ਤਾਂ ਮੈਂ ਗਾਟਾ ਲਾ ਦੂੰਗਾ।
ਹੂੰ
ਆਹ ਦੇ ਡੰਡਾ ਲਿਆਂਦਾ ਇਹ ਮੈਂ,
ਡੰਡੇ ਨਾਲ ਤੂੰ ਗਾਟਾ ਕਿਵੇਂ ਲਾਹੇਗਾ?
ਉਹ ਗਾਟਾ ਆਹ ਲੋਹਾ, ਏਡਾ ਵੱਡਾ ਲੋਹਾ ਲੱਗਿਆ ਮੂਹਰੇ, ਇੱਧਰਲੇ ਪਾਸੇ ਵੀ ਲੱਗਿਆ ਇਹ।
ਠੀਕ ਹੈ,
ਹਾਂ, ਇਹ ਗਾਟਾ ਲਾ ਲੈਂਦਾ, ਬੜੀ ਤਗੜੀ ਚੀਜ਼ ਹੈ, ਮਾੜੀ ਢੇਰੀ ਗੱਲ ਨਹੀਂ।
ਠੀਕ ਹੈ।
ਇੱਕ ਅੱਧੇ ਬੰਦੇ ਤਾਂ ਮੈਂ ਦਬਾਲ ਨਹੀਂ ਹੈਗਾ, ਜੇ ਬੰਦੇ ਬਾਹਰੇ ਹੋਣ ਨਾ, ਇੱਥੇ ਐਂ ਭੱਜਣਾ ਭੱਜਣਾ ਸੌਖਾ ਹੈਗਾ, ਫਿਰ ਬੰਦੇ ਬਾਹਰੇ ਤਾਂ ਤੈਨੂੰ ਪਤਾ ਬਾਹਲੀ ਭੇੜੀ ਕਰਦੇ ਆ।
ਹੂੰ ਚਾਚਾ ਤੂੰ ਗੱਲਾਂ ਘੱਟ ਮਾਰਿਆ ਕਰ, ਮੈਨੂੰ ਐਂ ਦੱਸ ਤੂੰ ਇੰਨਾ ਜੋੜ ਕੇ ਇੰਨੀ ਦੂਰ ਕਿੱਧਰੋਂ ਆ ਗਿਆ ਤੂੰ, ਕਿਵੇਂ ਆ ਗਿਆ? ਮੋਟਰ ਜੰਗਲਾ ਛੱਡ ਕੇ ਗਿਆ?
ਉਹ ਨਾ ਨਾ, ਮੈਂ ਟਰੈਕਟਰ ਤੇ ਚੜ੍ਹ ਕੇ ਆਇਆ ਸੀਗਾ।
ਟਰੈਕਟਰ ਤੇ ਚੜ੍ਹ ਕੇ ਆ ਗਿਆ?
ਹਾਂ, ਟਰੈਕਟਰ ਤੇ ਚੜ੍ਹ ਕੇ ਆਇਆ।
ਠੀਕ ਹੈ, ਫਿਰ ਤੂੰ ਇੱਥੇ ਕਿਸੇ ਨਾਲ ਕੰਮ ਵੀ ਕਰਾ ਦਿਆ ਕਰ ਕੁਛ।
ਹਾਂ, ਆਹ ਮੁੰਡਾ ਕੰਮ ਕੀ ਕਰਨਾ ਕਰਾ ਕੇ
ਬਾਕੀ ਬੁੜਾ ਹੋ ਰਿਹਾ ਤੂੰ ਤਾਂ ਭੈਣ ਤੇਰਾ, ਕੀ ਕੰਮ ਕਰਾਵੇਂਗਾ?
ਆ ਬੜਾ ਬੜਾ ਨਾ ਜਾਣੀ, ਫੱਟੇ ਚੱਕ ਦੂੰ ਮੈਂ, ਫੱਟੇ ਮੈਂ ਸਾਰੇ ਗਾਹੀ ਚੱਕ ਦੂੰ।
ਹੋਰ ਤੂੰ ਕਾਹਦੇ ਫੱਟੇ ਚੱਕ ਦੇਗਾ?
ਕੰਮ ਬਹੁਤ ਆਉਂਦੇ ਆ ਮੈਨੂੰ, ਇਹ ਲੱਗਦਾ ਮੈਂ ਤੈਨੂੰ ਬੜਾ ਆ
ਕਿਹੜੇ ਫੱਟੇ ਚੱਕੇਗਾ ਤੂੰ ਭੈਣ ਦਾ ਯਾਰ?
ਬਹੁਤ ਮੈਂ ਬਹੁਤ ਕੰਮ ਕੀਤੇ ਆ।
ਤੇਥੋਂ ਦੋ ਬਲੰਗਾ ਤੁਰਿਆ ਤਾਂ ਜਾਂਦਾ ਨਹੀਂ ਹੈਗਾ, ਟਰੈਕਟਰ ਤੇ ਚੜ੍ਹ ਕੇ ਆਇਆ ਤੂੰ।
ਤੁਰਿਆ ਤੇ ਓਏ ਤੁਰਨ ਤਰਨ ਦੀ ਗੱਲ ਨਹੀਂ, ਤੁਰਿਆ ਤਾਂ ਊਂ ਗੋਡੇ ਦੁਖਣ ਲੱਗ ਜਾਂਦੇ ਆ।
ਹੂੰ
ਪਰ ਐਂ ਹੈਗਾ ਜੇ ਕੋਈ ਬੰਦਾ ਮਗਰ ਪਿਆ ਹੋਵੇ ਨਾ, ਫੇਰ ਤਾਂ ਮੈਂ ਕਿਸੇ ਨੂੰ ਦਬਾਅ ਨਹੀਂ ਹੈਗਾ।
ਹੂੰ ਦਵਾ ਨਹੀਂ ਹੈਗਾ, ਬੱਸ ਕਰਿਆ ਕਰ ਚਾਚਾ ਓਏ, ਮੈਂ ਤਾਂ ਜਾਨਾ ਪਿੰਡ ਨੂੰ ਯਾਰ।
ਕਿੱਧਰ ਤੇ ਪੰਡੀਆਂ ਨਾ ਹੈ ਓਏ,
ਪਿੰਡ ਜਾਂਦਾ ਮੈਂ ਤੁਰ ਕੇ ਬਾਜੂ, ਮੈਨੂੰ ਮੋਟਰਸਾਈਕਲ ਮਿਲ ਗਿਆ ਰਾਹ 'ਚ, ਮੋਟਰਸਾਈਕਲ ਤੇ ਚੜ ਜੂ। ਤੇਰੇ ਵਾਂਗੂ ਨੀ ਟਰੈਕਟਰ ਤੇ ਆਇਆ ਜਾਣ ਕੇ, ਤੇਰੇ ਇੱਥੇ ਟਰੈਕਟਰ ਦੀਂਦਾ ਤਾਂ ਹੈ ਨਹੀਂ ਕਿਤੇ।
ਤੇ ਤੂੰ ਫਿਰ ਮੋਟਰ ਤੂੰ ਮੋਟਰਸਾਈਕਲ ਤੇ ਕਿਉਂ ਚੜੇਗਾ ਫਿਰ, ਤੁਰ ਕੇ ਵਗਦਾ ਨਾ।
ਤੁਰ ਕੇ ਬਾਜੂ ਫਿਰ ਕਿੱਡੀ ਗੱਲ ਆ ਯਾਰ, ਤੁਰ ਕੇ ਬਾਜੂ ਚਾਚਾ ਯਾਰ।
ਹਾਂ, ਮੇਰੀ ਮੇਰੀ ਰੀਸ ਕਿੱਥੇ ਕਰ ਲੇਗਾ ਤੂੰ?
ਹਾਂ,
ਮੇਰੀ ਰੀਸ ਨਹੀਂ ਕਰ ਸਕਦਾ ਤੂੰ।
ਤੂੰ ਮੇਰੀ ਵੀ ਨਹੀਂ ਕਰ ਸਕਦਾ।
ਤੇਰੀ ਤਾਂ ਮੈਂ ਕਿੱਥੇ ਕਰ ਲੂੰ, ਤੂੰ ਚਾਰ ਪੰਜ ਦਿਨ ਨਹਾਉਂਦਾ ਨਹੀਂ ਹੈਗਾ।
ਹਾਂ ਚੰਗਾ, ਹੋਰ ਤੂੰ ਰਾਤ ਨੂੰ ਨਹਾਉਣਾ ਮੈਂ।
ਚਾਚਾ ਓਏ, ਚਾਚਾ। ਚਾਚਾ ਚਾਚਾ।
ਕੀ ਹੋ ਗਿਆ? ਹਾਂ।
ਦੇਖ ਕੀ ਲਿਆਤਾ ਮੈਂ।
ਸਾਈਕਲ ਕੀ ਨਾਲ ਲਿਆ ਓਏ?
ਚਾਚਾ, ਪਤਾ ਨਹੀਂ ਉੱਥੇ ਕਿਹਦਾ ਖੜਾ ਸੀ, ਮੈਂ ਤਾਂ ਲਿਆ ਚੱਕ।
ਭੈਣ ਦਾ ਜਰਾ ਉਹਨਾਂ ਚਿੱਤਰ ਪਵਾ ਦੀ ਗਏ ਤੂੰ।
ਲੋਈ ਲੂਈ ਵਿੱਚੀ ਪਈ ਹੈਗੀ।
ਭੈਣ ਦਾ ਜਰਾ ਦੇਖ ਮਾੜਾ ਮੋਟਾ ਹੋਣਾ।
ਕੁਛ ਨਹੀਂ ਹੁੰਦਾ ਚਾਚਾ, ਆਪਾਂ ਨਾ ਸਾਈਕਲ ਨਾ ਕਾਲੇ ਬਾਜ਼ਾਰ 'ਚ ਵੇਚ ਦਾਂਗੇ ਤੇ ਆਪਾਂ ਸਾਈਕਲ ਤੂੰ ਹੁਣ ਆਏ ਨਾ ਆਖੀ ਵੀ ਆਪਾਂ ਰੱਖਾਂਗੇ, ਭੈਣ ਤੇਰਾ ਪਤਾ ਲੱਗ ਆਪਾਂ ਇਹਨੂੰ ਕਾਲੇ ਬਾਜ਼ਾਰ 'ਚ ਵੇਚਾਂਗੇ, ਇਹਦੇ ਨਾਲ ਆਪਣਾ ਮਾਲ ਪੱਤਾ ਆ ਜੂ, ਠੀਕ ਆ?
ਹਾਂ, ਸਾਈਕਲ ਤਾਂ ਵਧੀਆ ਯਾਰ। ਕਿੰਨੇ ਕੁ ਦਾ ਵਿਕ ਜੂ?
ਇਹ ਵਿਕ ਜੂ ਯਾਰ, ਮੈਨੂੰ ਤਾਂ ਲੱਗਦਾ ਸੋਲਾਂ ਸਤਾਰਾਂ ਸੌ ਤਾਂ ਵਿਕ ਹੀ ਜਾਊਗਾ, ਵਧੀਆ ਹੈਗਾ ਹੈ, ਵਿਕ ਜੂਗਾ।
ਇੰਨੇ? ਹਾਂ, ਇੰਨੇ ਦਾ ਵਿਕ ਜੂਗਾ, ਵਿਕ ਜੂ ਇੰਨੇ ਦਾ।
ਬਸ ਫਿਰ ਆਪਾਂ ਵੇਚ ਦਾਂਗੇ ਇਹਨੂੰ।
ਜਾਣ ਪਛਾਣ ਹੈਗੀ ਆਪਣੀ, ਵੇਚ ਰਹੇ ਕੋਈ ਨਾ ਓਏ, ਵੇਚ ਦਾਂਗੇ ਆਪਾਂ।
ਹੈ, ਵੇਚ ਦਾਂਗੇ, ਕਾਲੇ ਬਾਜ਼ਾਰ 'ਚ ਵੇਚਾਂਗੇ।
ਹਾਂ, ਕਾਲਾ ਬਾਜ਼ਾਰ ਤਾਂ ਦੂਰ ਬੜੀ ਹੈ, ਨੀਲੇ ਬਾਜ਼ਾਰ ਚ ਵੇਚ ਦਾਂਗੇ।
ਦੂਰ
ਨੀਲੇ ਨੀਲੇ ਬਾਜ਼ਾਰ ਚ।
ਨਹੀਂ ਯਾਰ, ਕਾਲੇ ਬਾਜ਼ਾਰ 'ਚ ਵੇਚਾਂਗੇ। ਨੀਲਾ ਬਾਜ਼ਾਰ ਕਿਹੜਾ ਹੈਗਾ ਯਾਰ? ਮਰੀ ਜਾਂਦਾ ਤੂੰ ਹੀ ਬਿਨਾਂ ਗੱਲ ਤੋਂ।
ਉਹ ਹੈਗਾ ਨ- ਪਿੰਡ ਦੇ ਨਾਲ ਤਾਂ ਨੀਲਾ ਬਾਜ਼ਾਰ ਆਇਆ।
ਕਿਹੜਾ ਨੀਲਾ ਬਾਜ਼ਾਰ? ਮੈਂ ਤਾਂ ਦੇਖਿਆ ਨਹੀਂ ਕਿਤੇ ਨੀਲਾ ਬਾਜ਼ਾਰ।
ਉਹ ਤੈਨੂੰ ਉਹ ਤੈਨੂੰ ਦਿਖਾਊਂਗਾ ਮੈਂ, ਕੋਈ ਨਾ ਟੈਨਸ਼ਨ ਨਾ ਮੰਨ, ਤੈਨੂੰ ਉੱਥੇ ਮੇਰੀ ਜਾਣ ਪਛਾਣ ਹੈਗੀ ਆ।
ਹਾਂ, ਉਹੀ ਮਰੀ ਜਾਂਦਾ ਤੂੰ, ਕਿੱਥੇ ਨੀਲਾ ਬਾਜ਼ਾਰ?
ਉਹ ਤੈਨੂੰ ਦਿਖਾਊਂ ਮੈਂ, ਹੈਗਾ ਗਾ
ਆਪਾਂ ਕਾਲੇ ਬਾਜ਼ਾਰ 'ਚ ਵੇਚਾਂਗੇ।
ਕਾਲੇ ਬਾਜ਼ਾਰ ਚ। ਹਾਂ, ਸਾਈਕਲ ਵੀ ਕਾਲਾ ਯਾਰ।
ਕਾਲਾ ਸਾਈਕਲ ਆਪਾਂ ਕਾਲੇ ਬਾਜ਼ਾਰ 'ਚ ਵੇਚਾਂਗੇ। ਮੈਂ ਚਾਚਾ ਮੈਂ ਕਹਿੰਦਾ ਚੱਲੀਏ ਹੁਣ ਫਿਰ ਆਪਾਂ, ਕੋਈ ਆ ਨਾ ਜਾਵੇ ਯਾਰ।
ਹਾਂ, ਚਲੋ ਇੰਨਾ ਮੈਂ ਵੀ ਪਿੰਡ ਬਾਗ ਨੂੰ ਤੇਰੇ ਨਾਲ ਚੜ੍ਹ ਕੇ ਨਾ ਓਏ।
ਨਹੀਂ, ਆਪਾਂ ਪਿੰਡ ਨਹੀਂ ਜਾਂਦੇ, ਮੈਂ ਤੈਨੂੰ ਦੱਸਦਾ ਗੱਲ, ਆਪਾਂ ਚੱਲਾਂਗੇ ਜੌੜਕੀਆਂ।
ਹਾਂ, ਅੱਛਾ, ਹਾਂ,
ਮੈਂ ਤੈਨੂੰ ਦੱਸਦਾ, ਖੜ ਜਾ, ਮੈਨੂੰ ਠੰਡ ਲੱਗੀ ਜਾਂਦੀ ਥੋੜੀ ਜਿਹੀ, ਕੋਟ
ਠੰਡ ਇੰਨੀ ਕਿੰਨੀ ਹੈ, ਠੰਡ ਤਾਂ ਹੈ ਹੀ ਨਹੀਂ ਇੰਨੀ ਯਾਰ।
ਕੋਟ ਬੰਦ ਕਰ ਲੈਂਦੇ, ਕੋਲ ਜਾ ਕੇ ਸੁਣ ਗੱਲ। ਆਪਾਂ ਨਾ ਜੋੜ ਕੇ ਲੈ ਕੇ ਚੱਲਾਂਗੇ, ਜੋੜ ਕੇ ਆਪਣਾ ਬੰਦਾ ਆ, ਉਹਨੂੰ ਆਪਾਂ ਸਾਈਕਲ ਫੜਾ ਦਾਂਗੇ।
ਹਾਂ, ਅੱਛਾ, ਹਾਂ,
ਉਹਨੂੰ ਆਖਾਂਗੇ ਵੀ ਤੂੰ ਕਿਸੇ ਲੋਟ ਸਾਡੇ ਪਿੰਡ ਆ ਕੇ ਵੇਚ ਦੀ, ਤੈਨੂੰ ਦਸ ਪਰਸੈਂਟ ਦੇ ਦਾਂਗੇ।
ਅੱਛਾ, ਉਹਨੂੰ ਕਿੰਨਾ ਕੁ ਆਊਗਾ ਫਿਰ?
ਉਹਨੂੰ ਦਸ ਪਰਸੈਂਟ ਆ ਜੂ, ਬਸ ਆਹੀ ਸੌ ਸੌ ਡੇਢ ਸੌ ਆ ਜੂਗਾ, ਡੇਢ ਕੁ ਸੌ ਆ ਜੂ।
ਸੌ ਦੋ ਸੌ ਆ ਜਾਊਗਾ। ਅੱਛਾ,
ਬਾਕੀ ਆਪਾਂ ਨੂੰ ਬਹੁਤ ਆ ਯਾਰ, ਆਪਾਂ ਇੰਨੇ ਬਣ ਗਏ ਬਹੁਤ ਆ, ਭੈਣ ਤੇਰਾ ਨਹੀਂ ਕੁਛ ਨਹੀਂ ਬਣਦਾ ਹੁੰਦਾ ਆਪਾਂ ਨੂੰ ਹੈ, ਇੰਨਾ ਬਣ ਗਿਆ ਬਹੁਤ ਆ।
ਇੰਨੇ ਤਾਂ ਬਹੁਤ ਹੈ। ਹਾਂ, ਇੰਨਾ ਆਪਾਂ ਤਾਂ ਕਦੇ ਪੈਸਾ ਬਣੇ।
ਹੁਣ ਤੂੰ ਐਂ ਦੱਸ ਵੀ ਤੂੰ ਪਿੰਡ ਨੂੰ ਜਾਣਾ ਕਿ ਕਿਹੜਾ ਜੋੜ ਕੇ ਬੰਦੇ ਨੂੰ ਫੜਾਏਗੀ?
ਹਾਂ, ਉੱਧਰੋਂ ਫੇਰ ਤੁਰ ਕੇ ਆਉਣਾ ਪਊਗਾ ਯਾਰ। ਉਹਨੂੰ ਕਹੇ ਪਿੰਡੋਂ ਹੀ ਲੈ ਜਾ।
ਤੂੰ ਐਂ ਕਰ, ਤੂੰ ਫਿਰ ਇੱਥੇ ਹੀ ਖੜ, ਮੈਂ ਸਾਈਕਲ ਟਪਾ ਕੇ ਆਉਣਾ।
ਹਾਂ, ਤੂੰ ਸਾਈਕਲ ਚੰਗਾ ਆ ਜੀ ਫਿਰ।
ਮੈਂ ਸਾਈਕਲ ਟਪਾ ਕੇ ਨਾ ਉੱਧਰ ਦੀ ਆ ਜਾਊਂਗਾ, ਮੈਂ ਆਉਣਾ ਤੇਰੇ ਕੋਲ, ਠੀਕ ਹੈ? ਆ ਜਾਊਂਗਾ। ਉਹ ਯਾਰ ਲੋਈ ਦਾ ਕੀ ਕਰਾਂਗੇ?
ਉਹ ਲੋਈ ਮੈਨੂੰ ਦੇ ਦੇ, ਮੈਂ ਰੱਖ ਲੂੰਗਾ, ਮੈਂ ਰੱਖ
ਹੈਂ, ਚੱਲ ਲੋਈ ਤੂੰ ਫੜ ਲੈ,
ਹੋਰ ਮੈਂ ਰੱਖ ਲੂੰ ਲੋਈ ਤਾਂ।
ਮੈਂ ਆ ਮੇਰਾ ਹਥਿਆਰ ਫੜ ਕੇ ਰੱਖ ਤੇ ਇਹਨੂੰ ਨਾ ਇੱਥੋਂ ਨਾ ਹੱਥ ਲਾਈ, ਇੱਥੋਂ ਤਾਂ ਮੈਂ ਹੀ ਲਾਉਣਾ ਨਾ, ਤੂੰ ਇੱਥੋਂ ਫੜ ਕੇ ਰੱਖ।
ਹਾਂ, ਅੱਛਾ,
ਕੋ ਇਹ ਵੱਜਦਾ ਹੁੰਦਾ ਇੱਧਰ ਤਿੱਖਾ ਵਾਲਾ ਹੈਗਾ। ਹਾਂ, ਇਹ ਧਾਰ ਲੱਗੀ ਹੋਈ ਹੈ ਨਾ, ਇਹਨੂੰ ਇੱਥੋਂ ਫੜ ਕੇ ਰੱਖੀ।
ਠੀਕ ਹੈ।
ਹਾਂ, ਇਹਨੂੰ ਥੱਲੇ ਨੂੰ ਰੱਖੀ, ਕਈ ਵਾਰੀ ਪੱਟ ਪੁੱਟ ਤੇਰੇ ਬਈ ਤੇਰਾ ਚਾਦਰਾ ਨਾ ਪਾੜ ਦੇ ਦੱਦਰਾ।
ਨਹੀਂ, ਮੈਂ ਇੱਧਰ ਰੱਖੂੰਗਾ, ਇੱਧਰ ਰੱਖੂੰਗਾ।
ਹਾਂ, ਇਹਨੂੰ ਦੂਰ ਰੱਖੀ। ਹਾਂ, ਠੀਕ ਹੈ, ਫੜ ਜਾ, ਮੈਂ ਹੁਣੀ ਆ ਗਿਆ ਬਸ। ਮੈਂ ਹੁਣ ਟਪਾ ਕੇ ਆ ਗਿਆ ਉਹ ਬੰਦੇ ਨੂੰ, ਪੰਜ ਮਿੰਟ ਹੀ ਲਾਉਂਗਾ।
ਵਾਹ ਭੈੜਾ ਹਥਿਆਰ ਚੰਗਾ।
ਆ ਜਾ ਬਸ।
ਵਾਹ, ਬੜਾ ਹਥਿਆਰ ਚੱਕੀ ਫਿਰਦਾ ਭੈਣ ਦੇ ਯਾਰ, ਪਤਾ ਨੀ ਕਿੱਥੋਂ ਲੈ ਕੇ ਆਇਆ, ਮੁੜ ਮਾਰ ਜਾਗਾ ਮੁੜਿਆ ਜਿਹਾ ਹੋਇਆ ਅੱਗੋਂ ਲੈ। ਆ ਮੇਰੇ ਡੰਡੇ ਵਰਗਾ ਕਿੱਥੇ ਆ?
ਚਾਚਾ ਓਏ, ਚਾਚਾ।
ਚਾਚਾ ਚਾਚਾ ਪੰਗੀ ਹੋ ਗਿਆ ਭੈਣ ਤੇਰਾ।
ਭਾਂਡਾ ਜਰਾ ਤੂੰ ਫੇਰ ਆ ਗਿਆ ਓਏ। ਕੀ ਹੋ ਗਿਆ?
ਉੱਧਰ ਤਾਂ ਭੈਣ ਦਾ ਯਾਰਾ ਪੁਲਿਸ ਫਿਰਦੀ ਹੈਗੀ ਜੋੜ ਕੇ।
ਅੱਛਾ ਯਾਰ, ਕਿੰਨੀ ਕਾ ਹੋਈ?
ਹੋਰ ਬਾਹਲੀ ਖੜੀ ਆ ਪੁਲਿਸ।
ਕੋਈ ਕਾਂਡ ਹੋ ਗਿਆ ਹੋਊਗਾ।
ਬੰਦੇ ਨੂੰ ਆਪਾਂ ਫੇਰ ਫੜਾ ਦਾਂਗੇ ਆਪਾਂ, ਮੈਂ ਕਹਣਾ ਵੀ ਆਪਾਂ ਇੱਧਰ ਲੈ ਜਾ ਕੇ ਇੱਥੇ ਕਿਤੇ ਲੁਕੋ ਦਾਂਗੇ।
ਹਾਂ, ਐਂ ਕਰ ਲੈਨੇ ਫਿਰ ਤਾਂ ਤੋੜ ਤੋਂ ਮੈਂ ਬਹਿਣਾ ਪਿੱਛੇ ਬਹਿਣਾ, ਹਮ ਤਾਂ ਪਿੱਛੇ ਬੈਠੂ ਮੈਂ ਤਾਂ।
ਹੈਂ, ਤੂੰ ਪਿੱਛੇ ਬੈਠੇਗਾ? ਆਓ ਤੁਰ ਕੇ ਬਾਅਦ ਚੱਲਦੇ ਆ।
ਉਹ ਬੈਠ ਜਾਣ ਦੇ ਮੈਨੂੰ,
ਉਹ ਬਾਅਦ ਚ ਉਹ ਮੈਥੋਂ ਤੁਰਨਾ ਨਹੀਂ।
ਉਹ ਤੱਕ ਤੋੜ ਲਾ, ਉਹ ਤਾਂ ਉਸ ਤੱਕ
ਤੁਰਨਾ ਤੂੰ ਹਥਿਆਰ ਨੂੰ ਥੋੜਾ ਥੱਲੇ ਰੱਖ, ਆ ਵੱਜੂਗਾ ਤੇਰੇ। ਐਂ ਰੱਖ, ਥੱਲੇ ਥੱਲੇ ਨੂੰ ਰੱਖ, ਥੱਲੇ ਨੂੰ ਰੱਖ।
ਇਹ ਤੂੰ ਅੱਗੇ ਰੱਖ ਲੈ ਯਾਰ।
ਆ ਅੱਗੇ ਛੱਡ ਦੇ ਮੈਨੂੰ ਬਸ, ਮੇਰਾ ਹਥਿਆਰ ਹੀ ਦੇ ਦੇ, ਛੱਡ ਪਰੇ।
ਹੋਰ ਸਾਡਾ ਇੱਕ ਮਿੰਟ ਮੈਨੂੰ ਬੈਠ ਜਾਣ ਦੇ, ਮੈਂ ਤਾਂ ਤੁਰੇ ਜਾਂਦੇ ਨੂੰ ਨੀ ਬੈਠਾ ਕੁਛ ਨਾ।
ਖ- ਖੜ ਜਾ, ਖੜ ਜਾ, ਬਹਿ ਜੀ ਫਿਰ, ਖੜ ਜਾ, ਖੜ ਖੜ ਬਹਿ ਜਾ ਫਿਰ, ਬਹਿ ਜਾ, ਲੈ ਬਹਿ ਜਾ, ਲੈ ਬਹਿ ਜਾ,
ਇੱਕ ਮਿੰਟ ਰੁਕ ਜਾ, ਰੁਕ ਜਾ ਬੈਠ।
ਬਹਿ ਜਾ, ਬਹਿ।
<laughs> No, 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 no. <laughs>
ਚੱਲ।